ਖੁਸ਼ੀਆਂ ਦਾ ਵੇਲਾ। ਮੈਂ ਨਾਲ ਨਾਲ ਦੂਜੀਆਂ ਸਕਰੀਨਾਂ ਵੀ ਦੇਖ ਰਿਹਾ। ਅੱਗੇ ਲਾਈਵ ਤੁਸੀਂ ਦੇਖਿਆ ਹੋਣਾ, ਮੈਂ ਤੇ ਬਲਜਿੰਦਰ ਸਿੰਘ ਅੱਗੇ ਲਾਈਵ ਹੋਏ ਸੀਗੇ ਤੇ ਮੈਂ ਕਿਹਾ ਹੁਣ ਬਿਕਰਮਜੀਤ ਸਿੰਘ ਨੂੰ ਨਾਲ ਲੈ ਕੇ ਲੈਣੇ।
ਹਾਂ, ਹਾਂਜੀ ਹਾਂਜੀ।
ਅਸੀਂ ਉਹ ਬਿਲਕੁਲ ਨਾਰਮਲ ਜੀ ਟਾਕ ਕੀਤੀ ਆ, ਕੋਈ ਫਾਰਮੈਲਿਟੀ ਵਾਲੀ ਨਹੀਂ। ਆਪਾਂ ਨੂੰ ਕੋਈ ਬਾਹਲਾ ਕ੍ਰਿਕਟ ਦਾ ਪਤਾ ਵੀ ਨਹੀਂ ਹੈ, ਇੰਨਾ ਨਹੀਂ ਪਤਾ ਪਰ ਬਹੁਤ ਪਤਾ ਹੈ ਜਿੰਨੀਆਂ ਕੁ ਆਪਾਂ ਦੇਖਦੇ ਹਾਂ ਪੋਡਕਾਸਟ ਪੰਜਾਬੀਆਂ ਦੇ ਜਾਂ ਕ੍ਰਿਕਟ ਰਿਲੇਟਡ, ਤੇ ਆਪਣੀ ਉਨੀ ਕੁ ਤੇ ਆਪਾਂ ਨੂੰ ਵੀ ਗੱਲਬਾਤ ਕਰਨੀ ਆਉਂਦੀ ਹੈ।
ਹੂੰ ਹੂੰ।
ਨਾਲੇ ਅੱਜ ਤੇ ਦਿਨ ਹੀ ਬੜੀ ਖੁਸ਼ੀਆਂ ਦਾ ਚੜ੍ਹਿਆ।
ਹਾਂ, ਆਪਾਂ ਮਤਲਬ ਇੱਕ ਤਾਂ ਹੁੰਦਾ ਨਾ ਕ੍ਰਿਕਟ ਐਕਸਪਰਟ, ਐਕਸਪਰਟ ਨਹੀਂ, ਆਪਾਂ ਕ੍ਰਿਕਟ ਦੇ ਫੈਨ ਆ।
ਹਾਂ
ਤੇ ਉਹ ਫਿਰ ਫੈਨ ਦੇ ਜਦੋਂ india ਹਾਰੀ ਸੀ ਨਿਊਜ਼ੀਲੈਂਡ ਤੋਂ ਤਿੰਨ ਜ਼ੀਰੋ ਨਾਲ, ਤੇ ਸਾਨੂੰ ਵੀ ਸੀਗਾ ਵੀ ਬੜਾ ਬਈ ਪ੍ਰੈਸ਼ਰ ਸੀਗਾ india ਟੀਮ ਤੇ ਵੀ ਪਤਾ ਨਹੀਂ ਕਿੱਦਾਂ ਪਰਫਾਰਮ ਕਰੇਗੀ। ਤੇ ਉਹ ਡੇਢ ਸੌ ਆਲ ਆਊਟ ਹੋ ਗਏ ਤੇ ਫੇਰ ਸਾਰੇ ਕਹਿਣ ਵੀ ਨਹੀਂ, ਐਤਕੀ ਵਾਕਈ ਲੱਗਦਾ ਵੀ ਜਿਹੜੇ ਚਾਰ ਜ਼ੀਰੋ ਨਾਲ ਕਹਿੰਦੇ ਸੀ ਜਾਂ ਪੰਜ ਜ਼ੀਰੋ ਨਾਲ ਕਹਿੰਦੇ ਸੀ ਵੀ india ਹਾਰੇਗੀ ਇੱਥੇ australia ਆ ਕੇ।
ਹਾਂ।
ਬਟ ਬਈ ਨਵਾਂ ਨਵਾਂ ਪਲੇਅਰ ਜਿਹੜਾ ਜ- ਜੈਸਵਾਲ, ਵਾਕਈ ਬਈ ਉਹ 'ਚ ਬਹੁਤ ਟੈਲੈਂਟ ਆ ਤੇ ਉਹਨੇ ਸ਼ੋਅ ਕੀਤਾ।
ਹੂੰ। ਜੈਸਵਾਲ, ਮੈਂ ਨਾ ਉਹਦੀ ਗੱਲ, ਇੱਕ ਮਿੰਟ ਰੁਕਿਓ, ਮੈਂ ਤੁਸੀਂ ਗੱਲ ਕਰੋ, ਮੈਂ ਮਾੜਾ ਜਿਹਾ ਕਰ ਰਿਹਾ ਕੁਝ।
ਹਾਂ, ਜੈਸਵਾਲ ਕਹਿੰਦੇ ਸੀ ਉਹਦੀ ਅਹ, ਕੌਣ ਮੈਨੂੰ ਰਵੀ ਸ਼ਾਸਤਰੀ ਦੀ ਮੈਂ ਸੁਣ ਰਿਹਾ ਕਮੈਂਟਰੀ, ਉਹ ਕਹਿੰਦਾ ਸੀ ਉਹ ਕਿਸੇ ਪਲੇਅਰ ਕੋਲ ਗਿਆ ਤੇ ਕਹਿੰਦਾ ਮੈਂ australia ਦੀ ਕਰਨੀ ਹੈ, ਮੈਂ ਪ੍ਰੈਕਟਿਸ ਕਰਨੀ ਹੈ ਮੈਂ australia ਪਿਚ ਵਾਂਗੂ, ਤੇ ਮੈਨੂੰ ਪ੍ਰੈਕਟਿਸ ਕਰਾਓ ਉੱਦਾਂ। ਵੀ ਉਹ ਪਹਿਲਾਂ ਹੀ ਬਹੁਤ ਐਕਸਾਈਟਡ ਸੀਗਾ ਵੀ ਉਹਦੇ ਦਿਲ 'ਚ ਸੀਗਾ, ਜਿੱਦਾਂ viratkohli ਜਦੋਂ ਨਵਾਂ ਨਵਾਂ ਆਇਆ ਸੀ, ਉਹ ਹੈ ਸੀ ਨਾ ਵੀ ਮੈਂ ਸਕੋਰ ਮਾਰਨੇ ਆ, ਉਹਦੀ ਅੱਖਾਂ 'ਚ ਉਹ ਇੱਕ ਜਿੱਦਾਂ ਕਹਿੰਦੇ ਹੰਗਰ ਸੀਗਾ ਉਹਦੇ, ਉਹ ਸੇਮ ਹੀ ਹੰਗਰ ਆਪਾਂ ਜੈਸਵਾਲ ਨੂੰ ਵੱਲ ਵੇਖ ਸਕਦੇ ਹਾਂ।
ਜਿਹੜੀ ਜੈਸਵਾਲ ਦੀ ਸਟੋਰੀ ਵੀ ਹੈ ਨਾ, ਉਦਾਂ ਵੀ ਜਿੱਦਾਂ ਥੋੜੀ ਜਿਹੀ ਜਿੰਨੀ ਕੁ ਆਪਾਂ ਦੇਖੀ ਪੜ੍ਹੀ ਆ ਕਿ ਜੈਸਵਾਲ ਜਿਹੜਾ ਆਪਣਾ ਹੋਮਲੈਸ, ਇੱਥੇ ਅਖਬਾਰਾਂ 'ਚ ਵੀ ਲਿਖਿਆ ਵਾ ਤੇ ਮੈਂ ਪੋਸਟਰ ਤੇ ਵੀ ਲਿਖਿਆ ਸੀ ਕਿ ਇਹਦੇ punjabi ਦੇ ਵਿੱਚ ਕੋਹਲੀ ਦਾ ਤੇ ਜੈਸਵਾਲ ਦਾ, ਇੱਥੇ ਆਸਟ੍ਰੇਲੀਅਨ ਜਿਹੜੀ ਇੰਗਲਿਸ਼ ਖਬਰਾਂ ਅਖਬਾਰਾਂ ਨੇ, ਉਹਨਾਂ ਨੇ ਜਦੋਂ ਇੱਕ ਟੀਮ ਆਈ ਹੈ ਪਰਸੋਂ ਚੌਥ, ਅਖਬਾਰਾਂ ਵਿੱਚ ਇਹਨਾਂ ਦਾ ਲਿਖਿਆ ਕਿ ਜੈਸਵਾਲ ਬਾਰੇ ਲਿਖਿਆ ਸੀ, ਇੱਕ punjabi 'ਚ ਲਿਖਿਆ ਇੱਕ ਨਵਾਂ ਰਾਜਾ, ਨਵਾਂ ਕਿੰਗ ਹੈ, ਤੇ ਇੱਕ ਪੁਰਾਣਾ ਤੇ ਹੈਗਾ ਹੀ ਹੈ।
ਹਾਂਜੀ। ਹੂੰ ਹੂੰ ਹੂੰ
ਜੈਸਵਾਲ ਹੋਮਲੈਸ ਸੀਗਾ। ਕੁਝ ਅਖਬਾਰਾਂ ਤੇ ਇਦਾਂ ਵੀ ਲਿਖਿਆ ਕਿ homeless to like a star journey, ਕਿ ਇਹ ਉੱਥੇ ਉੱਥੇ ਸੀਗਾ।
ਹੂੰ
ਮਤਲਬ ਆਪਾਂ ਨੂੰ ਪਤਾ ਹੀ ਹੈ, ਬਹੁਤਿਆਂ ਨੂੰ ਤਾਂ ਪਤਾ ਹੀ ਹੈ ਇਹਦੀ ਸਟੋਰੀ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਦੱਸਦੇ ਆ ਕਿ ਉੱਥੇ ਬੜੀ ਸਟਰਗਲ ਕੀਤੀ ਇਹਨੇ। ਤੇ ਇਹ ਕਹਿੰਦਾ ਮੈਂ ਉੱਥੇ ਗੋਲ ਗੱਪੇ ਵੇਚਦਾ ਹੁੰਦਾ ਸੀ, ਆਪਣੇ ਸਟੇਡੀਅਮਾਂ ਦੇ ਬਾਹਰ ਗੋਲ ਗੱਪੇ ਵੇਚੇ।
ਹੂੰ ਹੂੰ।
ਬਟ ਬੰਦੇ 'ਚ ਟੈਲੈਂਟ ਸੀ, ਜਿਹਦੇ 'ਚ ਟੈਲੈਂਟ ਉਹ ਤੈਨੂੰ ਪਤਾ ਫਿਰ ਉਹ ਭੁੱਖਾ ਹੁੰਦਾ ਰੰਨਾਂ ਦਾ ਵੀ ਭੁੱਖਾ, ਜਦੋਂ ਉਹਨੂੰ ਜਦੋਂ ਵੀ ਜਿੱਦਾਂ ਵੀ ਕਰਕੇ, ਪੂਰੀ ਸਟੋਰੀ ਨਹੀਂ ਮੈਨੂੰ ਪਤਾ, ਜਿੱਦਾਂ ਵੀ ਕਰਕੇ ਉਹਨੂੰ ਮਿਲਿਆ ਮੌਕਾ ਤੇ ਉਹਨੇ ਫਿਰ ਮੌਕੇ ਦਾ ਪੂਰਾ ਫਾਇਦਾ ਉਠਾਇਆ।
ਹਾਂਜੀ ਹਾਂਜੀ
ਹਲਕੀ ਪਹਿਲਾਂ ਗੱਲ ਗਿੱਲ ਦੀ ਹੁੰਦੀ ਸੀ, ਪਹਿਲਾਂ ਗੱਲ ਏਦਾਂ ਹੁੰਦਾ ਸੀ ਕਿ ਗਿੱਲ ਜਿਹੜਾ ਆ ਉਹ ਜ਼ਿਆਦਾ ਤਕੜਾ ਆ, ਤੇ ਬਟ ਜਦੋਂ ਇਹ ਆਇਆ ਤੇ ਇਹਨੇ ਫਿਰ ਪ੍ਰੋਪਰ ਟੇਕ ਓਵਰ ਹੀ ਕਰ ਲਿਆ ਕਹਿ ਲਈਏ ਤਾਂ।
ਹਾਂਜੀ ਹਾਂਜੀ।
ਤੇ ਮੈਂ ਇਹਨੂੰ ਨਾ ਅਹ ਜਦੋਂ ਇਹ ਰਾਜਸਥਾਨ ਰਾਇਲ ਖੇਡਦਾ ਸੀ ਤੇ ਉੱਥੇ ਜਿੱਦਾਂ ਟੀ- ਫ- ਤੇਜ਼ ਬਹੁਤ ਖੇਡਦਾ, ਓਪਨਰ ਸੀਗਾ।
ਹਾਂਜੀ।
ਤੇ ਮੈਂ ਇਹਦੀ ਇੱਕ ਅੱਧਾ ਫੋਟੋ ਆਈ ਸੀ ਮੇਰੇ ਅੱਗੇ ਇੰਸਟਾਗ੍ਰਾਮ ਦੇ ਉੱਤੇ ਕਿ ਬਵੰਜਾ ਤਰਵੰਜਾ ਗੇਂਦਾਂ 'ਚ ਕੋਈ ਵੀ ਨਹੀਂ ਰਨ ਮਾਰਿਆ।
ਹਾਂਜੀ।
ਟੈਸਟ ਖੇਡ ਰਿਹਾ ਸੀ ਲੋਕਲ ਜਿਹੜੇ ਰਣਜੀ ਵਗੈਰਾ ਮੈਚ ਹੁੰਦੇ ਜਿਹੜੇ, ਤੇ ਮੈਂ ਉੱਥੇ ਗਿਆ ਸੀ ਕਿ ਹਾਂ, he is capable for test as well.
ਹੂੰ। ਹੂੰ।
ਤੇ ਬਟ ਜੋ ਇਹਨੂੰ ਜਿਹੜੇ ਜਿਹੜੇ ਵੀ ਚਾਂਸ ਮਿਲੇ, ਉਹਨੇ ਤਬਾਹੀ ਮਚਾਈ ਹੈ।
ਹੂੰ।
ਸਭ ਤੋਂ ਵੱਧ ਛੱਕੇ ਮਾਰੇ ਉਹਨੇ ਇਸ ਸਾਲ ਵਿੱਚ, ਟੈਸਟ ਮੈਚ ਵਿੱਚ, ਇਸ ਇਸ ਸਾਲ ਕੈਲੰਡਰ ਦੇ।
ਹਾਂਜੀ। ਹੂੰ। ਬਿਲਕੁਲ।
ਤੇ ਬਈ ਟੈਲੈਂਟ ਤੇ ਉਹਦਾ ਜ- ਪਤਾ ਹੀ ਸੀ ਸਾਰਿਆਂ ਨੂੰ।
ਹੂੰ,
ਹਾਂ, ਪਹਿਲੀ ਇਨਿੰਗ ਵਿੱਚ ਪਹਿਲੀ ਜ਼ੀਰੋ ਤੇ ਆਊਟ ਹੋ ਗਿਆ, ਥੋੜੀ ਕਾਹਲੀ ਕਰ ਗਿਆ ਸੀ। ਆਪਾਂ ਕੱਲ ਵੀ ਗੱਲ ਕੀਤੀ ਸੀਗੀ ਪਰਸੋਂ, ਥੋੜੀ ਕਾਹਲੀ ਕਰ ਗਿਆ, ਕੋਈ ਗੱਲ ਨਹੀਂ, ਨਵਾਂ, ਪਰ ਉਹਨਾਂ ਅੱਜ ਤੇ ਕਮਾਲ ਹੀ ਕਰਤੀ ਹੈ।
ਹਾਂਜੀ। ਹਾਂ। ਹਾਂਜੀ।
ਜੈਸਵਾਲ ਜੈਸਵਾਲ ਹੋ ਗਈ punjabi ਚ ਰਾ- ਨਵਾਂ ਕਿੰਗ।
ਹੂੰ। ਹਾਂਜੀ।
ਮੈਂ ਦੱਸਿਆ ਕਿ ਅਖਬਾਰਾਂ 'ਚ ਲਿਖਿਆ ਆ ਕਿ ਨਵਾਂ ਕਿੰਗ, ਤੇ ਵਾਕਈ ਨਵਾਂ ਕਿੰਗ ਹੈ।
ਹਾਂ।
ਨਾਲੇ australia ਵਾਲੇ ਛੇਤੀ ਕਿਤੇ ਕਿਸੇ ਦਾ ਸਿੱਕਾ ਨਹੀਂ ਮੰਨਦੇ। ਜਿਹੜਾ australia ਦੇ ਵਿੱਚ ਆ ਕੇ ਆ ਵਧੀਆ ਕਰਕੇ ਜਾਂਦਾ ਜਾਂ australia ਨੂੰ ਹਰਾ ਕੇ ਜਾਂਦਾ ਜਾਂ ਬੈਂਟਰ ਕਰਦਾ ਨਾ, ਜਦੋਂ ਉਹਦੇ ਨਾਲ ਐਂ ਗੱਲ ਉਹਦੀ ਗੱਲਬਾਤ ਹੁੰਦੀ ਹੈ australia 'ਚ।
ਸਹੀ ਗੱਲ ਹੈ। ਹਾਂਜੀ।
ਆਪਾਂ ਨੂੰ ਕਿੰਨਾ ਚਿਰ ਹੋ ਗਿਆ ਇੱਥੇ, ਤੂੰ ਵੀ ਇੱਥੇ ਰਹਿ ਕੇ ਗਿਆ ਕਿੰਨਾ ਚਿਰ, ਤੇ ਆਪਾਂ ਨੂੰ ਪਤਾ ਜਦੋਂ ਕੋਹਲੀ ਆਇਆ ਸੀ ਦੋ ਹਜ਼ਾਰ ਪੰਦਰਾਂ ਸੋਲਾਂ ਚੌਦਾਂ ਪੰਦਰਾਂ 'ਚ, ਉਹ ਤੋਂ ਬਾਅਦ ਕੋਹਲੀ ਕੋਹਲੀ ਹੋਈ, ਕਿਉਂਕਿ ਅਗਲਾ ਟੱਕਰ ਲੈ ਕੇ ਗਿਆ, ਰਨ ਮਾਰ ਕੇ ਗਿਆ।
ਹੂੰ ਹੂੰ ਹੂੰ। ਹਾਂ।
ਹੁਣ ਦੇ ਇਹਦੇ ਆਉਣ ਤੋਂ ਪਹਿਲਾਂ ਹੀ ਮੀਡੀਆ ਨੇ ਪੂਰੀ ਹਾਈਪ ਬਣਾਤੀ ਸੀ, ਅਖਬਾਰਾਂ ਦੇ ਵਿੱਚ ਪੋਸਟਰ ਲਾਤੇ ਸੀ ਇਹਦੇ, ਇੱਕ ਇਹਦੇ ਲੱਗੇ, ਇੱਕ ਪੰਤ ਤੇ ਲੱਗੇ ਤੇ ਇੱਕ ਕੋਹਲੀ ਦੇ ਲੱਗੇ।
ਹੂੰ ਹੂੰ
ਜੈਸਵਾਲ ਦੀ ਗੱਲ ਆਪਾਂ ਕਰਨੇ ਆ। ਤੇ ਬਟ ਉਹ ਚਲੋ ਮਤਲਬ ਕਿ ਹੁਣ ਇਸ ਸੀਰੀਜ਼ ਨੂੰ ਬਹੁਤ ਜ਼ਿਆਦਾ ਪ੍ਰਮੋਟ ਵੀ ਕੀਤਾ, ਤੇ ਬਟ ਉਹਦੇ ਚ ਟੈਲੈਂਟ ਵੀ ਹੈਗਾ ਤੇ ਅਖਬਾਰਾਂ 'ਚ ਦਾ ਹੀ ਹੈ ਉਹਦਾ ਨਾਂ।
ਹੂੰ। ਹਾਂ। ਹੂੰ
ਜਿਸ ਹਿਸਾਬ ਦੀ ਉਹ ਬੈਟਿੰਗ ਕਰਦਾ, ਉਹਦੀ ਟੈਕਨੀਕ, ਉਹਦਾ ਡਿਫੈਂਸ, ਸਾਰਾ ਕੁਝ ਹੀ ਬਹੁਤ ਵਧੀਆ ਹੈ।
ਹੂੰ।
ਹਾਂਜੀ।
ਹਾਂਜੀ। ਹਾਂ, ਜਦੋਂ ਅ, ਜੈਸਵਾਲ ਦਾ ਜਦੋਂ ਡਿਬਟ ਟੈਸਟ 'ਚ ਹੋਇਆ india 'ਚ, ਇੰਗਲੈਂਡ ਵਿਰੁੱਧ ਹੋਇਆ, ਤੇ ਬੜੇ ਇਹਨੇ ਡਬਲ ਸੈਂਚਰੀਆਂ ਵੀ ਮਾਰੀਆਂ ਤੇ ਸੈਂਚਰੀਆਂ ਵੀ ਮਾਰੀਆਂ, ਤੇ ਸਾਰਿਆਂ ਨੇ ਕਿਹਾ ਵੀ ਬੜਾ ਵਧੀਆ। ਬਟ ਤੇ ਤੁਹਾਨੂੰ ਵੀ ਪਤਾ ਵੀ ਅਸਲੀ ਪਲੇਅਰ ਉਹੀ ਮੰਨਿਆ ਜਾਂਦਾ ਜਿਹੜਾ australia ਆ ਕੇ ਸੈਂਚਰੀਆਂ ਮਾਰਦਾ, ਅਸਲੀ ਪਲੇਅਰ।
ਹਾਂ, ਜੇ ਉਹ ਤੋਂ ਪਹਿਲੇ ਜਿਹੜੀ ਹੈ ਨਾ, ਐਡ ਕਰਦਾ ਗੱਲ, ਜਸਪ੍ਰੀਤ ਬੁਮਰਾਹ ਦੀ ਜਿਹੜੀ ਪ੍ਰੈਸ ਕਾਨਫਰੰਸ ਹੋਈ ਨਾ, ਉਹਦੇ ਚ ਉਹਨੇ ਕਿਹਾ ਕਿ ਮੈਂ ਯੰਗਸਟਰ ਜਿੰਨੇ ਵੀ ਖੇਡਣੇ ਆ, ਮੈਂ ਸਾਰਿਆਂ ਨੂੰ ਕਹਿ ਰਿਹਾ ਸੀ ਕਿ ਜਿਹੜਾ ਇੱਥੇ ਸਕੋਰ ਮਾਰਦਾ ਨਾ
ਤੇ ਵਾਕਈ ਫੇ ਉਹਨੇ। ਹਮ, ਹਾਂਜੀ। ਹੂੰ।
ਆਪਣਾ australia ਦੀ ਪਰਥ 'ਚ ਖਾਸ ਕਰਕੇ, ਉਹਦਾ ਨਾਂ ਪੂਰੇ ਜਿੱਦਾਂ ਮੰਨਿਆ ਪੂਰੇ ਵਰਲਡ 'ਚ ਉਹਦਾ ਨਾਂ ਚੱਲਦਾ ਜਿਹੜਾ ਪਰਥ 'ਚ ਸਕੋਰ ਮਾਰਦਾ।
ਹਾਂ।
ਤੇ ਤੁਸੀਂ ਆਪੇ ਹਿਸਾਬ ਲਾ ਲਓ ਕਿ ਜੈਸ
ਹਾਂ, ਬਿਲ ਸਹੀ ਗੱਲ ਹੈ।
ਨਹੀਂ ਵੀ ਜੈਸ ਆਉਣ ਵਾਲਾ ਸਟਾਰ ਹੈ, ਇਹਦੇ 'ਚ ਕੋਈ ਸ਼ੱਕ, ਸਾਰੇ ਫਾਰਮੈਟਾਂ ਦਾ ਪਲੇਅਰ ਹੈ।
ਤੇ
ਤੇ ਰਾਜਸਥਾਨ ਰਾਇਲ ਨੇ ਆਲਰੇਡੀ ਰਿਟੇਨ ਕਰ ਲਿਆ ਉਹਨੂੰ।
ਹਾਂਜੀ।
ਉਧਰ ਆਈਪੀਐਲ ਦੀ ਬੋਲੀ ਵੀ, ਆਕਸ਼ਨ ਵੀ ਚੱਲਣ ਡਈ, ਉਹਦੇ ਬਾਰੇ ਆਪਾਂ ਫੇਰ ਗੱਲ ਕਰਦੇ ਹਾਂ, ਪਹਿਲਾਂ ਆਪਾਂ ਜੈਸਵਾਲ ਦੀ ਸਮ ਅਪ ਕਰ ਲਈਏ।
ਹਾਂ, ਨਹੀਂ ਵਧੀਆ। ਤੇ ਦੂਜੇ ਨੰਬਰ ਤੇ ਕੇ ਐਲ ਰਾਹੁਲ, ਉਹ ਬੜੇ ਚਿਰ ਤੋਂ ਤੁਹਾਨੂੰ ਪਤਾ ਉਹਦਾ ਵੀ ਰੌਲਾ ਚੱਲਦਾ ਚੱਲਦਾ ਸੀ ਬਈ ਬਈ ਇਹਦੀ ਥਾਂ ਨਹੀਂ ਥਾਂ ਨਹੀਂ ਬਣਦੀ, ਬਈ ਸਰਫਰਾਜ਼ ਨੂੰ ਖਿਡਾਉਣਾ ਚਾਹੀਦਾ ਜਾਂ ਦੂਜੇ ਪਲੇਅਰ ਨੂੰ। ਬਈ ਕਾਫੀ ਰੌਲਾ ਚੱਲਦਾ ਸੀ ਵੀ ਇਹਨੂੰ ਮੌਕੇ ਬਹੁਤ ਦਿੱਤੇ ਜਾ ਰਹੇ ਨੇ ਨਜਾਇਜ਼ ਹੀ, ਬਈ ਇਹ ਡਿਜ਼ਰਵ ਨਹੀਂ ਕਰਦਾ। ਤੇ ਬਟ ਜਿਸ ਤਰ੍ਹਾਂ ਨਾਲ ਉਹਨੇ ਦੋਵੇਂ ਇਨਿੰਗਾਂ ਖੇਡੀ ਦੋਵੇਂ ਇਨਿੰਗਾਂ ਖੇਡੀਆਂ ਤੇ ਵਾਕਈ ਉਹਨੇ ਸ਼ੋਅ ਕੀਤਾ ਵੀ ਨਹੀਂ ਯਾਰ, ਉਹ 'ਚ ਉਹ 'ਚ ਵੀ ਟੈਲੈਂਟ ਬਹੁਤ ਜ਼ਿਆਦਾ।
ਕੇ ਐਲ ਰਾਹੁਲ। ਨਹੀਂ, ਜਿਹੜਾ ਜਿਹੜਾ ਕੇ ਐਲ ਰਾਹੁਲ ਦਾ ਹੁਣ ਇਹ ਜਿਹੜਾ ਆਹ ਟੈਸਟ ਵਿੱਚ ਦੋਨੇ ਇਨਿੰਗ ਆ ਨਾ, ਪਹਿਲੀ ਇਨਿੰਗ ਵੀ ਦੂਜੀ ਇਨਿੰਗ ਵੀ, ਅੱਗੇ ਵੀ ਆਪਾਂ ਗੱਲ ਕੀਤੀ ਮੈਂ ਤੇ ਬਲਜਿੰਦਰ ਨੇ ਕਿ ਜਿਹੜੀ ਇਨਿੰਗ ਬਣਾਈ ਹੈ ਨਾ, ਪਾਰਟਨਰਸ਼ਿਪ ਬਣਾਈ ਹੈ, ਉਹਦੇ ਚ ਮੇਨ ਰੋਲ ਕੇ ਐਲ ਰਾਹੁਲ ਦਾ ਹੀ ਰਿਹਾ ਵਾ।
ਹਾਂਜੀ। ਹੂੰ।
ਉਹਦਾ ਡਿਫੈਂਸ ਬਹੁਤ ਤਕੜਾ ਸੀ।
ਬਿਲਕੁਲ।
ਉਹ ਇਹਨੂੰ ਜੈਸਵਾਲ ਨੂੰ ਸੀ ਆ ਕੇ ਨਹੀਂ ਇਦਾਂ ਨਹੀਂ ਕਰਨਾ, ਕਾਹਲੀ ਨਹੀਂ ਕਰਨੀ, ਕਿਉਂਕਿ ਉਹਦਾ ਐਕਸਪੀਰੀਅੰਸ ਬੋਲਦਾ ਹੈ। ਇਹਦੇ ਚ ਕੋਈ ਸ਼ੱਕ ਨਹੀਂ, ਉਹ ਨਹੀਂ ਦੇ ਹੋ ਰਹੀ ਉਹਦੇ ਕੋਲ।
ਹਾਂ।
ਤੇ ਬਟ ਉਹਨ ਇਹਦਾ ਇਹ ਚ ਆ ਜਿਹੜੇ ਆ ਰਨ ਮਾਰੇ ਨਾ ਉਹਨੇ, ਟੋਟਲ ਟੈਸਟ 'ਚ ਸੌ ਰਨ ਮਾਰਿਆ ਉਹਨੇ, ਸੱਤਰ ਕੁ ਤੇ ਪਿੱਚ ਤੇ ਪੱਚੀ ਉਹ 'ਚ।
ਹਾਂ।
ਉਹਦੀ ਕਲਾਸ ਓਬਵੀਅਸਲੀ ਅਸੀਂ ਮੰਨਦੇ ਹੀ ਪਹਿਲਾਂ ਵੀ ਕਹਿੰਦੇ ਹੀ ਹੁੰਦੇ ਸੀ, ਆਪਾਂ ਗੱਲ ਕਰਦੇ ਹੁੰਦੇ ਸੀ ਨਾ ਕਿ ਕਲਾਸ ਤੇ ਕੇਐਲ 'ਚ ਹੈਗੀ ਹੈ, ਮਤਲਬ ਟੈਕਨੀਕ ਉਹਦੀ, ਉਹ ਜਿੱਦਾਂ ਸਟਾਈਲਿਸ਼ ਪਲੇਅਰ ਹੈ। ਤੇ ਦੂਜਾ ਉਹਨੇ ਰਨ ਵੀ ਮਾਰੇ ਆ ਨਾ, ਸੈਨਾ 'ਚ ਰਨ ਮਾਰੇ ਉਹਨੇ ਆਪਣੇ ਇੱਥੇ ਅਹ, ਇੰਗਲੈਂਡ 'ਚ, ਸਾਊਥ ਅਫਰੀਕਾ 'ਚ, ਨਿਊਜ਼ੀਲੈਂਡ 'ਚ ਤੇ australia 'ਚ ਉਹਦੀਆਂ ਸੈਂਚਰੀਆਂ ਨੇ।
ਹੂੰ ਹੂੰ।
ਚਲੋ ਉਹਦਾ ਐਕਸਪੀਰੀਅੰਸ ਕੰਮ ਆ ਗਿਆ, ਕਿਉਂਕਿ ਉਹਦਾ ਮੌਕਾ ਵੀ ਲਾਸਟ ਹੀ ਸੀ, ਉਹਨੂੰ ਫਿਰ ਚੱਕ ਲੈਣਾ ਸੀ ਇਹਨਾਂ ਨੇ, ਮੁੜ ਕੇ ਨਹੀਂ ਮਿਲਣਾ ਸੀ। ਬਟ ਉਹਨੇ ਬਿਲਡ ਕੀਤਾ ਸਾਰਾ ਕੁਝ, ਉਹਨੂੰ ਕ੍ਰੈਡਿਟ ਜਾਂਦਾ।
ਕੇਐਲ ਕੇਐਲ ਰਾਹੁਲ ਦੀ ਇੱਕ ਨਾ ਮ, ਜਿੱਦਾਂ ਬੈਡ ਲੱਕ ਕਹਿ ਲਓ ਜਾਂ ਮਾੜੀ ਕਿਸਮਤ ਕਹਿ ਲਓ, ਉਹ ਜਦੋਂ ਵੀ ਸੈਂਚਰੀ ਪਹਿਲਾਂ ਮਾਰਦਾ ਸੀ ਉਦੋਂ ਵਿਰਾਟ ਕੋਹਲੀ ਨਾਲ ਮਾਰ ਦਿੰਦਾ ਸੀ, ਤੇ ਉਹ ਹਾਈਲਾਈਟ ਪਹਿਲਾਂ ਵਿਰਾਟ ਕੋਹਲੀ ਜ਼ਿਆਦਾ ਹੋ ਗਿਆ ਤੇ ਰੋਹਿਤ ਸ਼ਰਮਾ ਹਾਈਲਾਈਟ ਹੋ ਗਏ।
ਹਾਂ, ਇਦਾਂ ਵੀ ਹੈ।
ਤੇ ਅੱਜ ਵੀ ਵਧੀਆ ਖੇ- ਅੱਜ ਵੀ ਵਧੀਆ ਖੇਡਿਆ, ਪਰ ਜੈਸਵਾਲ ਜ਼ਿਆਦਾ ਹਾਈਲਾਈਟ ਹੋ ਗਿਆ ਤੇ ਵਿਰਾਟ ਕੋਹਲੀ ਸੈਂਚਰੀ ਬਣਾਤੀ। ਉਹ ਉਹਦਾ ਵਿਚਾਰੇ ਦਾ ਨਾ ਸ਼ੁਰੂ ਤੋਂ ਲਾ ਹੀ ਬੈਡ ਲੱਕ ਰਿਹਾ ਵੀ ਉਹ ਉਹ ਕਿਸੇ ਦੇ ਮਤਲਬ ਅੰਡਰ ਆ ਹੀ ਜਾਂਦਾ ਕਿਸੇ ਨਾ ਕਿਸੇ ਉਹ, ਬਈ ਹਾਈਲਾਈਟ ਨਹੀਂ ਹੁੰਦਾ ਹਮੇਸ਼ਾ ਹੀ।
ਹੂੰ।
ਕਿਉਂਕਿ ਦੋ ਹਜ਼ਾਰ ਪੰਦਰਾਂ ਤੋਂ ਟੈਸਟ ਕਰੀਅਰ ਸਟਾਰਟ ਕੀਤਾ ਕੇ ਐਲ ਰਾਹੁਲ ਨੇ, ਤੇ ਦੋ ਹਜ਼ਾਰ ਪੰਦਰਾਂ ਤੋਂ ਤੈਨੂੰ ਪਤਾ ਵੀ ਕੋਹਲੀ ਦਾ ਕੋਹਲੀ ਹਰਾਂ ਦਾ ਸਿੱਕਾ ਚੱਲਣ ਲੱਗ ਪਿਆ ਸੀਗਾ ਬਾਰਾਂ ਤੋਂ ਹੀ।
ਆਹੋ, ਟਾਈਮ ਔਨ ਐਂਡ ਆਫ ਰਿਹਾ ਰਾਹੁਲ ਕਿੰਨੀ ਵਾਰੀ, ਕਦੀ ਅੰਦਰ ਕਦੀ ਬਾਹਰ।
ਤੇ ਹਾਂ, ਤੇ ਚਲੋ ਵਧੀਆ ਹੈ, ਤੇ ਬਾਕੀ ਕਿੰਗ ਕੋਹਲੀ।
ਮੈਂ ਉਹ ਰੀਲ ਵੀ ਪਾਈ, ਲਾਈਵ ਲਾਇਆ, ਕੈਮਰਾ ਲਾਇਆ ਸੀ ਤੇ
ਹਾਂ।
ਆਉਂਦੀ ਆਵਾਜ਼?
ਹਾਂਜੀ ਹਾਂਜੀ।
ਮੈਂ ਕਿਹਾ ਕਿੰਗ ਕੋਹਲੀ ਦੇ ਆਪਾਂ ਫੈਨ ਸਾਰੇ ਬੜੇ ਜ਼ਿਆਦਾ। ਇੱਕ ਤੇ ਹੁੰਦਾ ਫੈਨ ਹੋਣਾ, ਇੱਕ ਹੁੰਦਾ ਬਹੁਤ ਬਹੁਤ ਜ਼ਿਆਦਾ ਫੈਨ ਹੈ ਕਿੰਗ ਕੋਹਲੀ ਦੇ।
ਹਾਂ, ਬੜੇ ਵਾਰ। ਹਾਂ।
ਥੋੜਾ ਟਾਈਮ ਚੱਲ ਰਿਹਾ ਸੀ ਆਪਣਾ, ਕਹਿ ਲਓ ਹਾਰਡ ਚੱਲ ਰਿਹਾ।
ਹਾਂ।
ਤਿੰਨ ਸਾਲਾਂ ਵਿੱਚ ਦੋ ਸੈਂਚਰੀਆਂ ਮਾਰੀਆਂ।
ਹਾਂ, ਸਹੀ ਗੱਲ।
ਮੈਂ ਕਿਹਾ ਕਿ ਕਿੰਗ ਕੋਹਲੀ ਨੇ ਪਿਛਲੇ ਤਿੰਨ ਸਾਲਾਂ 'ਚ ਦੋ ਸੈਂਚਰੀਆਂ ਮਾਰੀਆਂ ਵਾ ਤੇ ਆਪਣੇ ਉਹਨ ਰੂਟ ਨੇ ਸਤਾਰਾਂ।
ਹੂੰ, ਸਹੀ ਗੱਲ।
ਤੇ ਇਹ ਜਿਹੜੇ ਚਾਰੇ ਸੀ, ਸਮਿਥ, ਕੋਹਲੀ,
ਹਾਂ ਹਾਂ।
ਤੇ ਰੂ- ਆਪਣਾ ਰੂਟ ਤੇ ਵਿਲੀਅਮਸਨ, ਇਹ ਚਾਰ ਆਏ ਇਕੱਠੇ।
ਤੇ
ਤੇ ਫਿਲਹਾਲ ਅੱਜ ਚਲੋ ਦੈਮ ਆ ਹੀ ਗਿਆ।
ਹਾਂ,
ਉਨੀ ਖੁਸ਼ੀ ਹੋਰ ਕਿਸੇ ਦੀ ਸੈਂਚਰੀ ਸੈਂਚਰੀ ਦੀ
ਆ ਗਿਆ ਆ ਗਿਆ, ਸਹੀ ਗੱਲ ਹੈ। ਹਾਂ, ਕੋਹਲੀ, ਸਹੀ ਗੱਲ ਆ।
ਜਿੰਨੀ ਕੋਹਲੀ ਦੀ ਸੈਂਚਰੀ ਹੋਈ, ਹਨਾ।
ਹਾਂ, ਬਿਲਕੁਲ। ਨਾਲੇ ਕੋਹਲੀ ਹਮੇਸ਼ਾ ਹੀ ਸਾਊਥ।
ਉਹਨੂੰ ਗਰਾਊਂਡ ਬਣਾ ਕੇ ਵੱਡਾ ਹੋ ਗਿਆ।
ਹੂੰ। australia ਦੀ ਅਖਬਾਰਾਂ 'ਚ, australia ਦੀ ਮੀਡੀਆ 'ਚ ਵਿਕਦਾ ਹੀ ਕੋਹਲੀ ਹੈ।
ਆਹੋ, ਪੰਤ ਵੀ ਵੇਖਦਾ ਵਾ ਤੇ ਉਹ ਪਰ ਕੋਹਲੀ ਤੇ ਕੋਹਲੀ ਆ ਫਿਰ।
ਹਾਂ
ਜਿੱਦਾਂ ਉਹਨਾਂ ਨੂੰ ਪਤਾ ਸੀ ਤੇ ਇਹਨਾਂ ਨੂੰ ਪਹਿਲਾਂ ਪਤਾ ਸੀ, ਨਾਲੇ ਜਦੋਂ ਆਇਆ ਵੀ ਉਦੋਂ ਵੀ ਸੀਗਾ ਕਿ ਹਾਂ ਵੀ ਇਹ ਬੰਦੇ ਨੇ ਸਕੋਰ ਮਾਰਨੇ ਹੀ ਮਾਰਨੇ ਆ।
ਹਾਂ
ਤੇ ਆਊਟ ਆਫ ਫਾਰਮ ਸੀ ਥੋੜਾ ਜਿਹਾ। ਮੈਂ ਆਪਾਂ ਪਿਛਲੇ ਮੈਂ ਪੋਸਟ ਤੇ ਵੀ ਲਿਖਿਆ ਸੀ ਕਿ ਬੰਦਾ ਫਾਰਮ 'ਚ ਨਹੀਂ ਹੈਗਾ, ਕਿ ਕੋਹਲੀ ਦੀ ਫਾਰਮ ਦਾ ਕੰਸਰਨ ਹੈ, ਪਰ ਹੁਣ ਉਹਨੂੰ ਇੱਥੇ ਰਨ ਮਾਰਦਾ ਹੀ ਮਾਰਦਾ ਵਾ ਉਹ ਜੋ australia ਦੇ ਵਿੱਚ, ਤੇ ਉਹਨੂੰ ਅੱਜ ਫੇਰ ਸਾਬਤ ਕਰਤਾ ਉਹਨੇ ਸੈਂਚਰੀ।
ਹਾਂ।
ਸਵਾਦ ਹੀ ਆ ਗਿਆ। ਕਿੰਗ ਤਾਂ ਫਿਰ ਕਿੰਗ ਹੀ ਹੈ।
ਤੇ ਅੱਜ ਮੈਨੂੰ ਲੱਗਦਾ ਬਈ ਨੜਿੰਨਵੇਂ ਪਰਸੈਂਟ ਤਾਂ ਮੈਨੂੰ ਲੱਗਦਾ ਹੋ ਹੀ ਗਿਆ, ਇੱਕ ਪਾਸਾ ਹੋ ਗਿਆ ਮੈਚ ਦਾ।
ਨਹੀਂ, ਮੈਂ ਨਿਕਲ ਗਿਆ ਹੁਣ ਮੈਚ ਹੁਣ ਮਤਲਬ ਇੰਪੋਸੀਬਲ ਜਿਹਾ ਕਹਿ ਲਓ ਕਿ ਏਡਾ ਏਡਾ ਜ਼ਿਆਦਾ ਵੀ ਨਹੀਂ ਹੁੰਦਾ, ਇੰਨੇ ਰਨ ਨਹੀਂ ਚੇਜ਼ ਹੁੰਦੇ ਇਨ ਮਤਲਬ ਚੌਥੀ ਇਨਿੰਗ ਉਹ ਵੀ ਪਰਥ, ਕਿਉਂਕਿ ਪਿੱਚ ਦੇਖੀਏ ਬੋਲ ਤਾਂ ਬੋਲ ਠਾਂ ਹਨਾ, ਪਿੱਚ ਦਾ ਵੀ ਜ਼ਿਆਦਾ ਉਹ ਹਾਲ ਹੋ ਗਿਆ।
ਹਾਂ ਹਾਂ। ਨਹੀਂ ਹੁੰਦੇ, ਕਦੀ ਨਹੀਂ ਹੁੰਦੇ। ਹਾਂ, ਸਹੀ ਆ।
ਉੱਤੋਂ ਬੁੱਢਾ ਵਾ,
ਹੂੰ, ਬਿਲਕੁਲ।
ਬੂਮਰੇ ਨੂੰ ਖੇਡਣਾ ਕਿਹੜਾ ਸੌਖਾ ਪਿਆ। ਪਰ ਹੁਣ ਇਹਨਾਂ ਨੇ ਮੋਮੈਂਟਮ ਜਿਹਾ ਫੜ ਲਿਆ ਜਿੱਤ ਗਏ।
ਤੇ ਆਈਪੀਐਲ ਦੀ ਗੱਲ ਕਰ ਲਈਏ।
ਆਹ ਮੈਚ ਜਿੱਤ ਕੇ ਇਹਨਾਂ ਨੇ ਮੋਮੈਂਟਮ ਜਿਹਾ ਫੜ ਲੈਣਾ।
ਹਾਂ ਹਾਂ।
ਹੁਣ ਇਹਨਾਂ ਨੂੰ ਥੋੜਾ ਜਿਹਾ ਰੋ- ਫੜ- ਅਹ ਰੋਕਣੇ ਔਖੇ ਹੋ ਜਾਣੇ ਆ ਕਿ ਜਿੱਦਾਂ, ਕਿਉਂਕਿ ਇੱਕ ਜਿਹਨੇ ਵੀ ਪਹਿਲਾਂ ਟੈਸਟ ਜਿੱਤਣਾ ਸੀ ਨਾ,
ਬਈ ਸੀ, ਹੁਣ ਸੀਰੀਜ਼ ਨਾ ਹੋਰ ਹੋਰ ਐਕਸਾਈਟਿਡ ਹੋ ਗਈ ਹੋਰ ਜ਼ਿਆਦਾ ਸੀਰੀਜ਼ ਅੱਗੇ ਨਾਲੋਂ। ਅੱਗੇ ਤਾਂ ਸੀਗੀ, ਪਰ ਹੁਣ ਹੋਰ ਜ਼ਿਆਦਾ ਹੋ ਗਈ ਐਕਸਾਈਟਿਡ।
ਹੁਣ ਤਾਂ ਪਟਾਕੇ ਪੈਣਗੇ। ਹੁਣ ਜੇ ਐਡੀਲੇਡ ਟੈਸਟ ਜਿੱਤ ਲੈਂਦੇ ਆ ਤੇ ਫਿਰ ਮੈਲਬਨ ਦੇ ਵਿੱਚ ਹਮੇਸ਼ਾ india ਨੇ ਕੋਈ ਨਾ ਕੋਈ ਮਤਲਬ ਜਿੱਤ ਹੀ ਲੈਂਦੇ ਆ ਉਹਨਾਂ ਉਹ ਦੋਵਾਂ ਦੇ ਵਿੱਚੋਂ, ਤੇ ਟੈਸਟ ਇੱਥੋਂ ਉੱਥੇ ਤੇ ਜਿੱਤਦੇ ਹੀ ਹੁੰਦੇ ਆ ਲਗਭਗ, ਡਰਾ ਜਾਂ ਵਿਨ ਉੱਥੇ ਕਰਦੇ ਹੀ ਆ।
ਹਾਂ, ਸਹੀ ਗੱਲ ਆ। ਹਾਂ
ਹੁਣ ਐਡੀਲੇਡ ਦਾ ਹੀ ਹੈ, ਉਹ ਥੋੜਾ ਦੇਖ ਲੈਣ, ਉੱਤੋਂ ਡੇ ਨਾਈਟ ਹੈ, ਪਰ ਜੇ ਸ਼ਾਮੀ ਆ ਗਿਆ ਤੇ ਵਧੀਆ ਲੱਗਣੀ ਹੈ।
ਹਾਂ।
ਬੀਜੀਟੀ ਬੀਜੀਟੀ ਹੋਇਆ ਪਿਆ ਸੀ, ਪਰ ਕੱਲੀ ਕੱਲੀ ਬਾਲ ਦੇਖੀ ਲਗਭਗ ਆਪਾਂ ਅੱਜ ਸਾਰਾ ਦਿਨ ਦੇਖਿਆ। ਤੇ ਟੈਸਟ ਮੈਚ ਦੀ ਇਹੀ ਇੱਕ ਖਾਸੀਅਤ ਹੈ, ਟੈਸਟ ਮੈਚ ਦੀ ਇੱਕ ਬਿਊਟੀ ਨਹੀਂ ਕਹਿੰਦੇ, ਟੈਸਟ ਮੈਚ ਦੀ ਬਿਊਟੀ ਇਹ ਹੈ ਉਹਦੀ ਐਵਰੀ ਸਿੰਗਲ ਬਾਲ।
ਉਹ ਮੈਂ ਤਾਂ ਚੱਲ। ਹਾਂ ਬਿਊਟੀ।
ਜੇ ਤੁਸੀਂ ਕ੍ਰਿਕਟ ਫੈਨ ਹੋ ਨਾ, ਤੇ ਜੇ ਤੁਸੀਂ ਕ੍ਰਿਕਟ ਫੈਨ ਹੋ ਸੱਚੀ ਕਹਿਣਾ, ਤੇ ਜਦੋਂ ਜੇ ਤੁਸੀਂ ਆ ਜਿਹੜੀ australia ਦੇ ਵਿੱਚ australia ਇੰਗਲੈਂਡ ਹੋ ਗਿਆ ਜਾਂ india ਦਾ ਟੈਸਟ ਮੈਚ ਜਿਹੜੇ australia 'ਚ ਜਾਂ ਇੰਗਲੈਂਡ 'ਚ ਜਾਂ ਸਾਊਥ ਅਫਰੀਕਾ 'ਚ ਹੁੰਦੇ ਆ, ਤੇ ਉਹ ਟੈਸਟ ਦੀ ਕੱਲੀ ਕੱਲੀ ਬੋਲ ਐ ਲੱਗਦਾ ਕਿ ਆ ਬਸ ਉੱਤੇ ਕੁਝ ਨਹੀਂ।
ਹਾਂ ਹਾਂ ਹਾਂ। ਕੱਲੇ ਬਸ। ਹਾਂ, ਗਈ, ਸਹੀ ਗੱਲ ਆ। ਬਿਊਟੀ ਆ ਬਈ।
ਸਵਾਦ ਹੀ ਪੂਰਾ ਆਉਂਦਾ ਟੈਸਟ ਦਾ।
ਹਾਂ,
ਹਾਂ, ਨਹੀਂ, ਜਿਹੜਾ ਟਰੂ ਕ੍ਰਿਕਟ ਫੈਨ ਆ ਉਹ ਤਾਂ ਕੱਲੀ ਕੱਲੀ ਬੇਨ ਬੇਲਾ।
ਤੇ ਆਪਾਂ ਠੀਕ ਹੈ, ਆਈ ਪੀ ਐਲ ਦਾ ਜ਼ਮਾਨਾ ਹੈ, ਸਾਰੇ ਪਾਸੇ ਇੱਦਾਂ ਹੁਣ ਟੀ ਟਵੰਟੀ ਦਾ ਜ਼ਮਾਨਾ ਆ ਗਿਆ, ਬਟ ਜਿਹੜਾ ਰੀਅਲ ਕ੍ਰਿਕਟ ਉਹ ਹੈ ਨਾ, ਉਹ ਤੇ ਫਿਰ ਟੈਸਟ ਮੈਚ ਹੀ ਹੈ, ਜਿਹਨੂੰ ਪਤਾ ਹੈ।
ਹੂੰ।
ਹੁਣ ਉੱਥੇ ਐਂ ਲੱਗਦਾ ਹਾਏ ਹਰ ਬੋਲ ਐਂ ਲੱਗਣਾ ਜਿਹਾ ਜਦੋਂ ਬੋਲਿੰਗ ਕਰਾਉਂਦੇ ਨੇ, ਜਦੋਂ ਆਪਣੇ ਬੰਦੇ ਬਾਲ ਕਰਾਉਂਦੇ ਉਦੋਂ ਵੀ ਹੁੰਦਾ ਕਿ ਉਹ ਵੀ ਬਚ ਗਿਆ, ਉਹ ਵੀ ਬਚ ਗਿਆ। ਹੁਣ ਹਜੇ ਕਈਆਂ ਨੂੰ ਕਹਿੰਦੇ ਕਿ ਯਾਰ ਤੁਸੀਂ ਟੈਸਟ ਮੈਚ ਇੰਨਾ ਕਿ ਦੇਖੀ ਜਾਂਦੇ ਕਿ ਮਤਲਬ ਕੱਲੀ ਕੱਲੀ ਬੋਲ ਬੋਰ ਨਹੀਂ ਹੁੰਦੇ?
ਹਾਂ, ਸਹੀ ਸਹੀ ਹੈ।
ਉਹ ਮੈਂ ਕਿਹਾ ਬੋਰ ਹੋਣ ਦਾ ਟਾਈਮ ਹੀ ਨੀ ਲੱਗਦਾ।
ਹਾਂ, ਨਹੀਂ ਲੱਗਦਾ, ਨਹੀਂ ਲੱਗਦਾ, ਹੁਣ ਬਿਲਕੁਲ ਨੀ ਲੱਗਦਾ। ਕਈ ਵਾਰੀ ਆਪ ਹੀ ਹੈਰਾਨ ਹੋਈਦਾ ਵੀ ਅੱਠ ਘੰਟੇ ਮਤਲਬ ਬੰਦਾ ਏਦਾਂ ਕਿੱਦਾਂ ਬੈਠਾ ਰਹਿੰਦਾ, ਆਪ ਆਪ ਨੂੰ ਹੈਰਾਨਗੀ ਹੁੰਦੀ ਹੈ, ਬਟ ਉਹ ਇੰਟਰਸਟ ਬਣਦਾ ਪੂਰਾ।
ਆਪਾਂ ਗਾਬੇ ਗਏ ਸੀ, ਤੂੰ ਵੀ ਸੀ ਇੱਥੇ ਸੀ, ਤੂੰ ਗਾਬੇ ਗਏ ਸੀ, ਬੜਾ ਸਵਾਦ ਆਉਂਦਾ। ਨਾਲੇ india india australia ਦਾ ਹੱਸ ਕੇ ਜਾਂਦਾ ਵਾ ਮੁਕਾਬਲਾ, ਕਿਹੜਾ ਉਹ ਹੁੰਦਾ ਹੈ।
ਹਾਂਜੀ।
ਹੁਣ ਜਦੋਂ ਵਾਪਸ ਆ- ਜਦੋਂ ਬੰਦੇ ਅਗਲੀ ਟੀਮ ਵਾਪਸ ਆਏ ਸਾਰੇ, ਤੇ ਤੇਰੇ ਹਿਸਾਬ ਨਾਲ ਟੀਮ ਕਿਹੜੀ ਕਿਹੜੀ ਚਾਹੀਦੀ ਹੈ?
ਉਹ ਮੈਂ ਉਹ ਇੱਕ ਨਾ ਪਾਕ ਹਾਂ
ਤੇਰੇ ਹਿਸਾਬ ਨਾਲ ਕਿਹੜੇ ਕਿਹੜੇ ਬੰਦੇ ਖੇਡਣਗੇ ਹੁਣ ਅਗਲੇ ਅਗਲੇ ਮੈਚ?
ਹਾਂ, ਰੋ- ਰੋਹਿਤ ਸ਼ਰਮਾ ਤੇ ਗਿੱਲ ਗਿੱਲ ਦਾ ਹਾਲੇ ਕਹਿੰਦੇ ਪਏ ਫਿਫਟੀ ਫਿਫਟੀ ਆ, ਬਈ ਉਹ ਮਤਲਬ ਹੋਇਆ ਨਹੀਂ, ਪਰ ਹੁਣ ਦਸ ਦਿਨ ਦਾ ਟਾਈਮ ਹੈਗਾ ਨਾ ਵਿੱਚ।
ਅੱਛਾ,
ਅਗਲਾ ਟੈਸਟ ਹੈਗਾ ਛੇ ਤਰੀਕ ਨੂੰ।
ਆ ਦਸ ਦਿਨ ਦਾ ਟਾਈਮ ਹੈਗਾ।
ਤੇ ਉਹਨੇ ਨੂੰ ਰਿਕਵਰ ਕਰ ਜੂਗਾ ਤੇ ਗਿੱਲ, ਰੋਹਿਤ ਤੇ ਸ਼ੰਮੀ ਦਾ ਮਤਲਬ ਹੈਗਾ ਆ।
ਅੱਛਾ।
ਤੇ ਪੱਪਾ ਦੀ ਗੱਲ ਅਹ ਪਾਦੀਗਲ ਦੀ ਥਾਂ ਤੇ ਗਿੱਲ ਤੇ ਰਾਹੁਲ ਕਹਿੰਦੇ ਪਿੱਛੇ ਜਾਊਗਾ ਪੰਜਵੇਂ ਪੰਜਵੇਂ ਛੇ ਨੰਬਰ ਤੇ।
ਹਾਂ,
ਤੇ ਉਹਦੀ ਥਾਂ ਤੇ ਰ- ਰ- ਹਾਂ, ਤੇ ਰਾਣਾ ਦੇ ਥਾਂ ਤੇ ਸ਼ੰਮੀ।
ਥੱਲੇ ਲਿਆਉਣਗੇ ਰਾਹੁਲ ਨੂੰ ਤੇ ਹਾਂ।
ਬਸ ਆਹ ਤਿੰਨ ਚੀਜ਼ਾਂ, ਤਿੰਨ ਚੀਜ਼ਾਂ।
ਜੇ ਸ਼ੰਮੀ ਟੀਮ 'ਚ ਆ ਗਿਆ ਤੇ ਉਧਰ ਹੈ ਵੀ ਉਹ ਡੇ ਨਾਈਟ ਮੈਚ ਹੈ, ਤੇ ਉੱਤੋਂ ਜੇ ਜਿਹੜਾ ਵੀ ਜੋ ਟਾਸ ਜਿੱਤਿਆ ਤੇ ਫਿਰ ਟੀਮ ਵੀ ਸਟਰੋਂਗ ਹੋ ਜਾਣੀ, ਤੇ ਨਾਲੇ ਪਹਿਲਾ ਮੈਚ ਜਿਹੜਾ ਜਿੱਤ ਕੇ ਜਾਂਦਾ ਡੋਮੀਨੇਟ ਕਰਦਾ।
ਹਾਂ, ਅਸਲ 'ਚ ਨਾ ਨਹੀਂ ਬਿਸ਼ੀ, ਅਮ, ਰਵੀ ਸ਼ਾਸਤਰੀ ਕਹਿੰਦਾ ਵੀ india ਦੀ ਬੈਟਿੰਗ ਵਧੀਆ ਕਰ ਲੈਣਾ, ਬੋਲਿੰਗ ਵਧੀਆ ਕਰ ਲੈਂਦੇ ਉਹ।
ਹਾਂ,
india ਬੈਟਿੰਗ ਤੋਂ ਹੀ india ਬੈਟਿੰਗ ਤੋਂ ਹੀ ਹਾਰਦਾ, ਕੋਈ ਸਕੋਰ ਨਹੀਂ ਮਾਰਦਾ india ਦਾ।
ਆ ਹੁਣ ਰੀਸੈਂਟਲੀ ਇਦਾਂ ਹੋਇਆ ਕਿ ਹਾਂ ਵੀ ਉਹ ਹੋਏ ਪਏ ਆ।
ਹਾਂ, ਹੁਣ ਜਦੋਂ india 'ਚ ਵੀ ਨਿਊਜ਼ੀਲੈਂਡ ਹਾਰੇ ਆ ਤੇ ਕਿਸੇ ਨੇ ਕੋਈ ਸਕੋਰ, ਕੋਈ ਸੈਂਚਰੀ ਸੁੰਚਰੀ ਨਹੀਂ ਮਾਰੀ ਕਿਸੇ ਨੇ ਵੀ।
ਹੂੰ ਹੂੰ ਹੂੰ। ਆਹ ਬੈਟਿੰਗ ਨਹੀਂ ਚੱਲੀ ਉੱਥੇ ਆ ਰਹੇ ਆ।
ਤੇ ਉਹ ਹੋ ਗਿਆ ਕੰਮ। ਮੈਂ ਤਾਂ ਥੋੜਾ ਜਿਹਾ
ਆਈਪੀਐਲ ਦੀ ਆਪਸ਼ਨ ਵੀ ਹੁਣ।
ਮੈਂ ਚੱਲ ਲਾਈਵ ਚੱਲ ਰਿਹਾ ਜਜ਼ਬਾਤਾਂ ਤੇ, ਉਹ ਮੈਂ ਕਹਿੰਦਾ ਪਾਕਿਸਤਾਨ ਦਾ ਸੁਣ ਰਿਹਾ ਸੀ ਉਹ ਉਹ ਨਾ ਡੇਵਿਡ ਉਹ ਡੇਵਿਡ ਵਾਰਨ ਨੇ ਕਿਹਾ ਚਾਰ ਜ਼ੀਰੋ ਚਾਰ ਜ਼ੀਰੋ ਨਾਲ ਹਾਰੂਗਾ, ਤੇ ਉਹਨੂੰ ਕਹਿੰਦਾ ਨਿਕਲ ਬਾਹਰ, ਤੂੰ ਨਿਕਲ ਬਾਹਰ ਹੁਣ।
ਹਾਂ।
ਤੂੰ ਨਿਕਲ ਬਾਹਰ, ਕਿੱਥੇ ਲੁਕ ਗਿਆ ਕਹਿੰਦਾ ਮੈਂ। ਉਹ ਕਈ ਵਾਰੀ ਉਹ ਕਿਉਂਕਿ ਕਈ ਬੰਦੇ ਨਾ ਬਹੁਤ ਜਜ਼ਬਾਤੀ ਹੁੰਦੇ ਆ ਨਾ, ਉਹ ਫੜ ਕੇ ਚੱਪਲ ਜੀ, ਉਹ ਨਿਕਲ ਬਾਹਰ ਤੂੰ ਕਿੱਥੇ ਮਾਰਨਾ, ਏਦਾਂ ਜਜ਼ਬਾਤੀ ਹੁੰਦੇ ਬਹੁਤ ਜ਼ਿਆਦਾ, ਉਹ ਜਜ਼ਬਾਤ ਕੰਟਰੋਲ ਨਹੀਂ ਕਰ ਪਾਉਂਦੇ। ਤੇ
ਜੇ ਬੱਤੀ ਨਾ ਜ਼ਿਆਦਾ ਹੋਣ ਫਿਰ।
ਤੇ ਉਹ ਉਹ ਨਹੀਂ ਤੇ ਉਹ ਉਹ ਕਿੰਗ ਕੋਹਲੀ ਦੇ ਬੜੇ ਫੈਨ ਆ ਤੇ ਲੋਕੀ ਨਾ ਬੜੇ ਮੈਸੇਜ ਕਰਨ ਉਹਨਾਂ ਨੂੰ ਬਈ ਲੈ ਤੇਰਾ ਕਿੰਗ ਤਾਂ ਉਹ, ਤੇਰਾ ਕਿੰਗ ਉਹ, ਤੇਰਾ ਕਿੰਗ ਉਹ। ਤੇ ਅੱਜ ਭਰਾ ਮੁੱਕੀਆਂ ਮਾਰ, ਨਿਕਲੋ ਬਾਹਰ, ਨਿਕਲੋ ਬਾਹਰ, ਜਿਹੜਾ ਕਹਿੰਦੇ ਕਿੰਗ ਬੁੱਢਾ ਹੋ ਗਿਆ, ਕਿੰਗ ਬੁੱਢਾ ਹੋ ਗਿਆ।
ਹਾਂ। ਉਹ ਨਹੀਂ ਕਿੰਗ ਨੇ ਕਿੰਗ।
ਤੇ ਇਹ ਅਸਲ 'ਚ ਨਾ ਕੋ- ਨਹੀਂ ਬੇਸ਼ੀ ਕੋਈ ਵੀ ਸਪੋਰਟਸ ਹੋਵੇ ਨਾ, ਬੰਦੇ ਦੇ ਨਾ ਇਮੋਸ਼ਨਸ ਜੁੜੇ ਹੁੰਦੇ ਆ, ਕਈ ਵਾਰੀ ਕੰਟਰੋਲ ਨਹੀਂ ਹੁੰਦੇ ਬੰਦੇ ਦੇ, ਬਾਹਰ ਆ ਜਾਂਦੇ ਆ ਨਾ, ਜਿੱਦਾਂ ਆਪਾਂ ਵੀ ਵੇਹਣੇ ਆ, ਤੈਨੂੰ ਪਤਾ ਹੀ ਹੈ ਤੈਨੂੰ।
ਹੂੰ। ਆਹੋ ਆਹੋ ਨਹੀਂ।
ਤੇ ਤੇ ਕਿੰਗ ਕੋਹਲੀ ਨਾਲ ਤਾਂ ਤੈਨੂੰ ਪਤਾ ਹੀ ਆ ਆਪਣਾ, ਜਿੱਦਾਂ ਮਾਸੀ ਦਾ ਮੁੰਡਾ ਉਹ ਆਪਣਾ।
ਹੋਰ ਕਿੰਗ ਕੋਹਲੀ ਦਾ ਤੇ ਆਪਣੇ ਨਾਲ ਬੜਾ ਪਿਆਰ ਆ ਉਹਦਾ। ਪਤਾ ਨੀ ਕੀ ਚੱਕਰ ਹੈ ਸ਼ੁਰੂ ਤੋਂ ਹੀ ਹਨਾ, ਜਿੱਦਾਂ ਸਚਿਨ ਨਾਲ ਸੀ ਉਦਾਂ ਕਿੰਗ ਕਿੰਗ ਕੋਹਲੀ ਨਾਲ ਆ।
ਹਾਂ
ਠੀਕ ਹੈ, ਕਈ ਅਪ ਐਂਡ ਡਾਊਨ ਜਿੱਦਾਂ ਆਏ ਠੀਕ ਹੈ, ਬਟ ਕਿੰਗ ਕੋਹਲੀ ਤੇ ਕਿੰਗ ਕੋਹਲੀ ਹੈ।
ਹਾਂ ਹਾਂ, ਸਹੀ ਗੱਲ ਆ। ਕਿਉਂਕਿ ਸਚਿਨ ਟਾਈਮ ਆਪਾਂ ਥੋੜੇ ਛੋਟੇ ਛੋਟੇ ਹਾਂ।
ਉਧਰ ਆਪਾਂ ਉਹਦੀ ਥੋੜੀ ਜਿਹੀ ਗੱਲ ਉਹਦੀ ਕਰਦੇ। ਹਾਂ।
ਤੇ ਕਿੰਗ ਕੋਹਲੀ ਹਰਾਉਂਦਾ ਆਪਣੇ ਆਪਾਂ ਜਿੱਦਾਂ।
ਆਈਪੀਐਲ ਦੀ ਗੱਲ ਕਰਦੇ ਆ।
ਹਾਂਜੀ ਹਾਂਜੀ।
ਮਾਸੀ ਮਾਸੀ ਦਾ ਮੁੰਡਾ ਹੀ ਹੈ, ਸਹੀ ਗੱਲ।
ਆਹੋ। ਆਈਪੀਐਲ ਕਰੋ ਗੱਲ।
ਅੱਛਾ, ਆਈਪੀਐਲ ਦੀ ਆਕਸ਼ਨ ਚੱਲਣ ਦੀ ਹੈ, ਮੈਂ ਹਜੇ ਬਾਕੀ ਤਾਂ ਨਹੀਂ ਦੇਖੀ, ਥੋੜੀ ਜਿਹੀ ਦੇਖੀ ਹੈ ਤੇ ਪੰਜਾਬੀਆਂ ਨੇ ਅਹ, ਅਰਸ਼ਦੀਪ ਨੂੰ ਰਿਟੇਨ ਕਰ ਲਿਆ ਵਾ।
ਹੂੰ। ਅੱਛਾ।
ਤੇ ਉਹ ਮੈਂ ਦੇਖੀ ਉਹਦੀ ਬੋਲੀ ਗਈ ਕਿਵੇਂ, ਜਿਵੇਂ ਬਾਅਦ ਵਿੱਚ ਉਹਨਾਂ ਨੇ ਉਹਨੂੰ ਕ- ਕਰ ਲਿਆ ਤੇ ਉਹ ਮੀਡੀਆ 'ਚ ਗੱਲ ਵੀ ਚੱਲਦੀ ਸੀ ਕਿ ਅਰਸ਼ਦੀਪ ਨੂੰ ਪੰਜਾਬ ਨੂੰ ਹੀ ਖਰੀਦਣਾ ਚਾਹੀਦਾ ਕਿ ਜਿੱਦਾਂ punjabi ਪ੍ਰਾਈਡ ਪ੍ਰੂਈਡ ਦੀ ਗੱਲ ਕਰਦੇ ਸੀ, ਉਸ ਹਿਸਾਬ ਨਾਲ ਪੰਜਾਬੀਆਂ ਨੇ ਅਰਸ਼ਦੀਪ ਰੱਖ ਲਿਆ।
ਹੂੰ ਹੂੰ
ਦੂਜੇ ਪਾਸੇ ਗੱਲ ਕੀ ਪੌਂਟਿੰਗ ਹੋਣਾ ਨੇ, ਸ਼ਾਇਦ ਰਿਕੀ ਪੌਂਟਿੰਗ ਦਿੱਲੀ ਦਾ ਕੋਚ ਸੀ ਨਾ ਪਹਿਲਾਂ, ਕਿ ਉਹ ਉੱਧਰ ਗਿਆ ਵਾ ਤੇ ਸ਼ਾਇਦ ਉਹ ਪੰਤ ਨੂੰ ਪੰਤ ਨੂੰ ਖਰੀਦੇਗਾ, ਬਟ ਇਦਾਂ ਨਹੀਂ ਹੋਇਆ।
ਹੂੰ
ਅਹ ਪੰਜਾਬ ਨੇ ਕੈਪਟਨ ਹੀ ਚੁਣਿਆ, ਮੈਨੂੰ ਲੱਗਦਾ ਸ਼੍ਰੇਯਸ ਅਈਅਰ ਚੁਣਿਆ ਛੱਬੀ ਪੁਆਇੰਟ ਸੱਤ ਕਰੋੜ ਦਾ, ਚਾਰ ਪੁਆਇੰਟ ਅੱਠ ਸੱਤ ਮਿਲੀਅਨ ਡਾਲਰ ਪੰਜਾਬੀਆਂ ਨੇ ਖਰੀਦਿਆ ਉਹਨੂੰ।
ਹੂੰ ਹੂੰ ਹੂੰ।
ਤੇ ਦੂਜਾ ਇੱਕ ਯੂਜ਼ੀ ਚਹਿਲ ਵੀ ਪੰਜਾਬ ਨੇ ਖਰੀਦ ਲਿਆ
ਅੱਛਾ, ਉਹ ਕਿੰਨੇ ਦਾ?
ਅਠਾਰਾਂ ਕਰੋੜ ਦਾ।
ਅੱਛਾ ਅੱਛਾ।
ਠੀਕ ਹੈ, ਮੈਨੂੰ ਵੀ ਐਂ ਲੱਗਦਾ ਪਿਆ ਕਿ ਥੋੜੇ ਜਿਹੇ ਪੈਸੇ ਜ਼ਿਆਦਾ ਲੈ ਜਾਂਦੇ, ਬਟ ਉਹ ਮੈਂ ਗੱਲ ਕਰਦਾ ਸੀ ਅੱਗੇ ਆਪਾਂ ਦੇਖਦੇ ਸੀਗੇ ਪਏ ਲਾਈਵ ਕਿ ਉਹ ਐਕਚੁਅਲ ਵਿੱਚ ਹੁਣ ਉਹਨਾਂ ਕੋਲ ਬਜਟ ਹੀ ਇੰਨਾ, ਪੈਸੇ ਪਏ ਹੀ ਇੰਨੇ ਆ ਨਾ, ਇਹ ਪਲੇਅਰਾਂ ਦਾ ਇੰਨੀ ਨਹੀਂ ਵੈਲਿਊ ਹੈ।
ਠੀਕ ਆ। ਹੂੰ।
ਤੇ ਉਹ ਬਟ ਪੰਜਾਬ ਕੋਲੋਂ ਇਹੀ ਦੋ ਵੱਡੇ ਪਲੇਅਰ ਅਰਸ਼ਦੀਪ ਤੇ ਇੱਕ ਆਪਣਾ ਕੀ ਨਾਂ ਲੈਂਦੇ ਆ ਆਹ ਜਿਹੜਾ ਸ਼੍ਰੇਯਸ ਅਈਅਰ, ਤੇ ਅਈਅਰ ਮੈਨੂੰ ਲੱਗਦਾ ਬਣਾਉਣਗੇ।
ਹਾਂ। ਅਈਅਰ।
ਤੇ ਬੜਾ ਮਾੜਾ ਇੱਕ ਤੁਸੀਂ ਗੱਲ ਕਰੋ, ਤੁਹਾਨੂੰ ਕੀ ਲੱਗਦਾ ਸਹੀ ਹੈ ਚੂਜ਼ ਕੀਤਾ ਕਿ ਕਿੱਦਾਂ?
ਹੂੰ। ਨਹੀਂ, ਵਧੀਆ ਆ। ਮੇਰਾ ਤਾਂ ਪ- ਪੰਥ ਪਿੱਛੇ ਤਾਂ ਨਹੀਂ ਗਏ ਕਿਉਂਕਿ ਪੰਥ ਕੈਪਟਨ ਨਹੀਂ ਨਾ ਵਧੀਆ ਜਿੱਦਾਂ ਅਈਅਰ ਅਈਅਰ ਨੂੰ ਤਾਂ ਉਹਨਾਂ ਨੇ ਜ਼ਿਆਦਾ ਪੈਸਾ ਮਤਲਬ ਇੰਨਾ ਜ਼ਿਆਦਾ ਕੀਤਾ, ਬੋਲੀ ਲਾਈ ਹੈ ਅਈਅਰ ਤੇ, ਕਿਉਂਕਿ ਉਹਨੇ ਪਿਛਲਾ ਆਈਪੀਐਲ ਜਿਤਾਇਆ ਆ ਐਜ਼ ਏ ਕੈਪਟਨ।
ਆਹੋ ਆਹੋ, ਉਹ ਤਾਂ ਹੀ ਉੱਥੇ ਹਾਂ ਏਦਾਂ ਹੋਇਆ ਮੈਨੂੰ ਲੱਗਦਾ।
ਤੇ
ਬਟ ਯਾਰ ਏਡਾ ਮ, ਪਤਾ ਨਹੀਂ, ਮੈਨੂੰ ਏਦਾਂ ਲੱਗਦਾ ਕਿ ਐਡਾ ਵੀ ਤਗੜਾ ਉਹ ਨਹੀਂ ਜਿੱਦਾਂ ਦੀ।
ਨਹੀਂ, ਉਹ ਮਤਲਬ ਇੰਨੀ ਪਰਫਾਰਮ ਪਰਫਾਰਮ ਤਾਂ ਨਹੀਂ ਕੀਤਾ ਉਹਨੇ ਇੰਨਾ।
ਮੈਕਸਵੈਲ ਪੰਜਾਬ ਹੀ ਲਾਉਂਦੇ। ਮੈਕਸਵੈਲ ਅਹ, punjab ਨੇ ਲੈ ਲਿਆ ਮੈਕਸਵੈਲ ਵੀ, ਹੁਣੇ ਮੈਂ ਦੇਖੀ ਆ।
ਅੱਛਾ ਅੱਛਾ।
ਤੇ punjab ਨੇ ਲੈ ਲਿਆ, ਸਟੋਇਨਿਸ ਵੀ ਲੈ ਲਿਆ punjab ਵਾਲਿਆਂ ਨੇ। ਇਸ ਵੀਡੀਓ ਵਿੱਚ ਮੈਂ ਉਹੀ ਦੱਸਣਾ ਕਿ ਕਿਹਨੇ ਕਿਹੜਾ ਕਿਹੜਾ ਖਰੀਦਿਆ।
ਅੱਛਾ
ਮਾਰਕਸ ਸਟੋਇਨਿਸ ਲਿਆ ਗਿਆਰਾਂ ਕਰੋੜ ਦਾ punjab ਨੇ, ਗਲੈਨ ਮੈਕਸਵੈਲ ਨੂੰ ਚਾਰ ਪੁਆਇੰਟ ਦੋ ਕਰੋੜ ਦਾ ਲਿਆ।
ਹਾਂ।
ਤੇ ਫੇਰ ਪੰਜਾਬੀਆਂ ਨੇ ਹੋਰ ਖਰੀਦਿਆ ਲ- ਆਪਣਾ ਯੂਜ਼ੀ ਚਹਿਲ ਖਰੀਦਿਆ ਅਠਾਰਾਂ ਕਰੋੜ ਦਾ।
ਹੂੰ।
ਜਿਹੜੇ ਵੱਡੇ ਨਾਂ ਆ।
ਅੱਛਾ ਅੱਛਾ।
ਡੇਵਿਡ ਵਾਰਨਰ ਅਨਸੋਲਡ ਗਿਆ ਵੀ ਬੜੀ ਵੱਡੀ ਖਬਰ ਹੈ।
ਹੂੰ।
ਜੈਕ ਫਰੇਜ਼ਰ ਡੀਜੀ ਨੇ ਰੱਖਿਆ, ਡੀਸੀ ਨੇ ਰੱਖਿਆ ਜੈਕ ਫਰੇਜ਼ਰ ਵੀ।
ਹਾਂ। ਠੀਕ ਹੈ।
ਰਚਿਨ ਰਵਿੰਦਰਾ ਵੀ ਸੀਐਸਕੇ ਨੇ ਰੱਖ ਲਿਆ। ਲਿਵਿੰਗਸਟਨ ਗਿਆ ਆਰਸੀਬੀ ਚ।
ਹੂੰ।
ਅਸ਼ਵਿਨ ਗਿਆ ਸੀਐਸਕੇ ਚ ਨੌਂ ਪੁਆਇੰਟ ਸੱਤ ਕਰੋੜ ਦਾ। ਇੰਨੀ ਹੈਗੀ ਸੀ ਇਹਦੀ। ਮੁਹੰਮਦ ਸ਼ਾਮੀ ਦਸ ਕਰੋੜ ਚ ਸਨਰਾਈਜ਼ ਹੈਦਰਾਬਾਦ।
ਅੱਛਾ
ਤੇਈ ਕਰੋੜ ਦਾ ਵਿਕਿਆ ਵੈਂਕਟੇਸ਼ ਅਈਅਰ, ਤੇਈ ਕਰੋੜ ਦਾ
ਅੱਛਾ ਅੱਛਾ। ਅੱਛਾ ਅੱਛਾ, ਠੀਕ ਹੈ, ਆਹੋ ਉਹ ਵੀ ਠੀਕ ਹੈ, ਇਹ ਕਮਾਲ ਹੋ ਗਈ ਯਾਰ ਇੰਨਾ।
ਕੇ ਕੇ ਆਰ ਕੋਲ। ਆਹੋ, ਉਹ ਵੀ ਕਮਾਲ ਹੈ ਇਹ ਗੱਲ। ਚਲੋ ਪੰਜਾਬੀਆਂ ਨੇ ਸਟੋਇਨਿਸ ਵੀ ਪਹਿਲਾਂ punjab ਕੋਲ ਸੀ, ਮੈਕਸਵੈਲ ਵੀ ਪਹਿਲਾਂ punjab ਕੋਲ ਸੀ, ਦੋਨੇ punjab ਨੇ ਲੈ ਲਏ ਆ।
ਹੂੰ
punjab ਦੀਆਂ ਟੀਮਾਂ ਹੋਪਫੁਲੀ ਉਹ, ਕਿਉਂਕਿ ਉਹ ਨਾ ਰਿਕੀ ਪੌਂਟਿੰਗ ਕੋਚ ਹੈ ਨਾ, ਤੇ ਰਿਕੀ ਪੌਂਟਿੰਗ ਨੇ ਜ਼ਿਆਦਾ ਆਸਟ੍ਰੇਲੀਆ ਨਹੀਂ ਖਰੀਦਣੇ ਸੀ, ਲੱਗਦਾ ਹੀ ਸੀਗਾ।
ਹੂੰ। ਹਾਂ।
ਹਨਾ, ਤੇ ਉਹੀ ਗੱਲ ਹੋਈ, ਹੁਣ ਆਸਟ੍ਰੇਲੀਆ ਨਹੀਂ ਖਰੀਦਣੇ।
ਕ- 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 ਹਾਂ, ਬਿਲਕੁਲ ਬਿਲਕੁਲ।
ਪਰ ਫਿਰ ਵੀ ਅਰਸ਼ਦੀਪ ਖਰੀਦ ਲਿਆ, ਵਧੀਆ ਗੱਲ ਹੈ ਚਲੋ।
ਹਾਂ।
ਬਟ ਉਹ
ਵਧੀਆ ਹਾਂ।
ਆਊਗਾ, ਡਿਜ਼ਰਵ ਵੀ ਕਰਦਾ ਸੀ ਇੰਨੇ ਪੈਸੇ। ਤੇ ਕੈਪਟਨ ਅਈਅਰ ਹੋਊਗਾ, ਤੇ ਆਪਾਂ ਸਵੇਰ ਤੱਕ ਦੇਖ ਲੈਂਦੇ ਕੀ ਕਿੰਨੇ ਕੀ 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 ਚੁਣਿਆ।
ਨਹੀਂ, ਟੀਮ ਮੈਨੂੰ ਲੱਗਦਾ ਵਧੀਆ ਹੋ ਗਈ ਕਿਉਂਕਿ ਧਵਨ ਵੀ ਇਹਨਾਂ ਕੋਲ, ਰਬਾਡਾ ਵੀ ਇਹਨਾਂ ਕੋਲ ਹਨਾ।
ਨਹੀਂ, ਰਿਟੇਨ ਨਹੀਂ ਕੀਤੇ ਇਹਨਾਂ ਨੇ ਕਿਸੇ ਨੂੰ ਵੀ ਹੋਰ।
ਅੱਛਾ। ਰਬਾਡਾ ਫਿਰ ਕਿਹਦੇ ਕੋਲ ਗਿਆ?
ਇਹਨਾਂ ਨੇ ਨਹੀਂ ਕੀਤੇ। ਮੈਂ ਤੈਨੂੰ ਹੁਣੇ ਮੈਂ ਤੈਨੂੰ ਦੱਸ ਦਿੰਦਾ ਹੁਣ ਕਿੰਗਜ਼ ਇਲੈਵਨ ਕੋ ਕੌਣ ਕੌਣ ਹੈ। ਸ਼੍ਰੇਅਸ ਅਈਅਰ ਹੈ, ਪ੍ਰਭ ਸਿਮਰਨ ਹੈ, ਸ਼ਸ਼ਾਂਕ ਸਿੰਘ ਹੈ, ਗਲੈਨ ਮੈਕਸਵੈਲ ਹੈ, ਮਾਰਕਸ ਸਟੋਇਨਿਸ ਹੈ ਤੇ ਅਰਸ਼ਦੀਪ ਤੇ ਯੂਜ਼ੀ ਚਹਿਲ। ਅਜੇ ਸਿਰਫ ਇੰਨੇ ਹੀ ਬੰਦੇ ਹੋਏ ਆ। ਇਹਨਾਂ ਕੋਲ ਸਤੱਤਰ ਕਰੋੜ ਅਜੇ ਬਾਕੀ ਹੈ।
ਅੱਛਾ ਅੱਛਾ।
ਹੂੰ।
ਬੱਲੇ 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 ਬੱਲੇ। ਬਹੁਤ ਪੈਸਾ punjab ਕੋਲ।
ਬਹੁਤ ਜ਼ਿਆਦਾ ਪੈਸਾ ਲਾਇਆ, ਉਹ ਕੈਪਟਨ ਦੇ ਹਿਸਾਬ ਨਾਲ ਲਾਇਆ I think.
ਹਾਂ।
ਹਨਾ।
ਸਹੀ ਗੱਲ ਆ।
ਹੋਪਫੁਲੀ। ਅੱਛਾ, ਸੋ ਮਿਚ ਮਾਰਸ਼ ਗਿਆ ਵਾ ਐਲਐਸਜੀ ਕੋ।
ਅੱਛਾ ਅੱਛਾ।
ਮੁਹੰਮਦ ਸਿਰਾਜ ਵੀ ਗਿਆ ਜੀਟੀ ਕੋ ਬਾਰਾਂ ਕਰੋੜ ਦਾ।
ਹੂੰ, ਅੱਛਾ ਅੱਛਾ।
ਚਲੋ ਕੇ ਐਲ ਰਾਹੁਲ ਨੂੰ ਡੀਸੀ ਨੇ ਖਰੀਦਿਆ ਇਸ ਵਾਰੀ ਚੌਦਾਂ ਕਰੋੜ ਲਾ ਕੇ, ਉਹ ਕੈਪਟਨ ਬਣਾਉਣਗੇ ਉਹਨੂੰ। ਪਰ ਪੰਜਾਬੀਆਂ ਲਈ ਵੱਡੀ ਖਬਰ ਇਹੀ ਹੈ ਕਿ ਅਰਸ਼ਦੀਪ ਨੇ ਵਾਪਸ ਲੈ ਲਿਆ।
ਹੂੰ ਹੂੰ।
ਤੇ ਬਾਕੀ ਜਿਹੜੇ ਜਿੱਦਾਂ ਮੈਂ ਦੇਖ ਰਿਹਾ ਨਾਲ ਨਾਲ ਕੀ ਕੀ ਕੀਤਾ ਹੈ।
ਨਹੀਂ ਵਧੀਆ, ਮੈਨੂੰ ਲੱਗਦਾ ਐਤਕੀ ਮੈਕਸਵੈਲ ਵ- ਵਧੀਆ ਮੈਕਸਵੈਲ ਹੂੰ ਇਹ।
ਮੈਂ YouTube ਹਾਂ, ਨਹੀਂ ਠੀਕ ਆ, ਚਲੋ ਦੇਖੋ ਉਹ ਰਿਕੀ ਪੌਂਟਿੰਗ ਕਿਸ ਤਰ੍ਹਾਂ ਦੀ ਟੀਮ ਤਿਆਰ ਕਰਦਾ।
ਹਾਂ।
ਸਟੋਇਨਿਸ ਵੀ ਠੀਕ ਹੈ। ਚਲੋ ਆਪਾਂ ਕਰਦੇ ਫਿਰ ਸਮਾਪਤੀ, ਆਪਾਂ ਕੱਲ ਨੂੰ ਕਰਾਂਗੇ।
ਹੁਣ
ਮੈਂ YouTube ਤੇ ਲਾਈਵ ਕਰਨ ਦੀ ਕੋਸ਼ਿਸ਼ ਕੀਤੀ, ਹੋਈ ਨਹੀਂ, ਤੇ ਮੈਂ ਚਾੜ ਦੂੰਗਾ ਇਹਨੂੰ ਅਪਲੋਡ ਕਰਕੇ।
ਠੀਕ ਠੀਕ ਹੈ, ਕੋਈ ਨੀ।
ਤੇ ਵਧੀਆ ਲੱਗਾ ਅੱਜ ਦਾ ਦਿਨ, ਪਰਥ ਟੈਸਟ ਅਸੀਂ ਜਿੱਤ ਲੈਣ ਲੱਗੇ ਹਾਂ।
ਓਕੇ ਸਰ। ਤੇ ਕੱਲ ਆਪਾਂ ਜਿ- ਜਿੱਤ ਦਾ ਐਲਾਨ ਕਰ ਦਾਂਗੇ ਕੱਲ ਆਪਾਂ।
ਜਿੱਤ ਦਾ ਐਲਾਨ ਕੱਲ ਸ਼ਾਮੀ ਕਰਾਂਗੇ।
ਠੀਕ ਹੈ, ਓਕੇ।
ਓਕੇ।